ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਦਾ, ਜਿਹੜਾ ਉਸ ਸਮੇਂ ਘੋਰ ਅਣਮਨੁੱਖੀ ਤਸ਼ੱਦਦ ਕਰਕੇ ਜਿਹੜਾ ਉਹਨਾਂ ਨੂੰ ਟੋਟੇ-ਟੋਟੇ ਕਰਕੇ ਦਰਿਆ ਦੇ ਵਿੱਚ ਸਿੱਟ ਦਿੱਤਾ ਸੀਗਾ। ਕਿਹੜੇ ਪੁਲਿਸ ਅਫਸਰਾਂ ਨੇ ਇਹ ਘਿਨਾਉਣਾ ਕਾਰਨਾਮਾ ਕੀਤਾ ਸੀਗਾ ਔਰ ਕਿਸ ਕਿਸ ਵੱਡੇ ਅਫਸਰਾਂ ਦਾ, ਐਸਐਸਪੀ, ਡੀਐਸਪੀ, ਇੰਸਪੈਕਟਰ ਲੈਵਲ ਦੇ ਜਿਹੜੇ ਅਫਸਰ ਸੀਗੇ, ਜਿਨ੍ਹਾਂ ਨੇ ਖੁਦ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ ਤਸ਼ੱਦਦ ਕਰਕੇ ਉਸ ਸਮੇਂ ਮਾਰਿਆ ਸੀਗਾ, ਉਹਦੀ ਇੱਕ ਰਿਪੋਰਟ ਜਿਹੜੀ ਹੁਣ ਇਸ ਸਮੇਂ ਆਈ ਹੈਗੀ। ਬੀਪੀ ਤਿਵਾੜੀ ਦੀ ਰਿਪੋਰਟ ਆਈ ਤਾਂ ਹੋਈ ਆ 1993 ਦੀ, ਪਰ ਉਹ ਜਾਰੀ ਹੁਣ ਹੋਈ ਆ, ਲੇਕਿਨ ਪਹਿਲਾਂ ਉਹਨੂੰ ਦੱਬ ਕੇ ਹੀ ਰੱਖਿਆ ਗਿਆ ਸੀਗਾ। ਦੋਸਤੋ, ਉਹਦੇ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕੀ ਕਿਹਾਗਾ ਤੇ ਕੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਉਹਦੇ 'ਚ ਹੁਕਮ ਨੇਗੇ ਤੇ ਉਹਦੇ 'ਚ ਜਿਹੜੇ ਅੱਖੀਂ ਡਿੱਠਾ, ਜਿਨ੍ਹਾਂ ਨੇ ਨਾਲ ਉਸ ਸਮੇਂ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਅੱਖੀਂ ਦੇਖਿਆ ਤਸ਼ੱਦਦ ਹੁੰਦਾ ਤੇ ਜਿਸ ਸਮੇਂ ਉਹਨੂੰ ਦਰਿਆ ਦੇ ਵਿੱਚ ਰੋੜ੍ਹਿਆ ਗਿਆ ਸੀਗਾ, ਉਹ ਵੀ ਉਹਨਾਂ ਨੇ ਸਾਰਾ ਕੁਝ ਅੱਖੀਂ ਦੇਖਿਆਗਾ। ਦੋਸਤੋ, ਮੈਂ ਤੁਹਾਨੂੰ ਪਹਿਲਾਂ ਵੀ ਕਹਿਣਾ ਹੁੰਨਾਗਾ ਕਿ ਆਪਾਂ ਕਮ ਸੇ ਕਮ ਉਹਨਾਂ, ਮਤਲਬ ਜਿਹੜੇ ਉਸ ਸਮੇਂ ਆਪਣੀ ਖਾਤਰ ਜ਼ਿੰਦਗੀਆਂ ਵਾਰ ਗਏ, ਉਹਨਾਂ ਦੇ ਆਪਾਂ ਕਮ ਸੇ ਕਮ ਕਿੱਸੇ ਕਹਾਣੀਆਂ ਸੁਣ ਕੇ ਆਪਣੇ ਬੱਚਿਆਂ ਨੂੰ ਜਾਂ ਆਪ ਤਾਂ ਸੁਣੀਏ ਜ਼ਰੂਰ। ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜਾ ਅਕਾਲ ਤਖਤ ਸਾਹਿਬ ਦਾ ਉਸ ਸਮੇਂ ਕਾਰਜਕਾਰੀ ਜਥੇਦਾਰ ਸੀਗਾ। ਦੋਸਤੋ, ਤੁਸੀਂ ਸਮਝ ਸਕਦੇ ਹੋ ਉਦੋਂ ਕਿੰਨਾ ਕਾਲਾ ਦੌਰ ਸੀਗਾ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਬਖਸ਼ਿਆ ਨਹੀਂ ਗਿਆ। ਔਰ ਉਦੋਂ ਅਗਲੀ ਗੱਲ ਹੈ ਜਿਹੜੀ ਦੋਸਤੋ, ਉਹ ਬਿਲਕੁਲ ਬੇਗੁਨਾਹ ਸਨ। ਉਹਨਾਂ ਤੇ ਕੋਈ ਵੀ ਨਾ ਉਹ ਫਰਾਰ ਸਨ, ਨਾ ਉਹ ਕੋਈ ਦੌੜੇ ਹੋਏ ਸਨ, ਉਹ ਤਾਂ ਕਥਾ ਕਰਦੇ ਸਨ, ਉਸ ਦਿਨ ਵੀ ਕਥਾ ਕਰਦੇ ਸਨ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, 25 ਦਸੰਬਰ 1992 ਨੂੰ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਪਿੰਡ ਪੁਲਿਸ ਆਉਂਦੀ ਹੈ, ਕਈ ਗੱਡੀਆਂ ਲੈ ਕੇ ਵੱਡੀ ਤਾਦਾਦ ਦੇ ਵਿੱਚ ਪੁਲਿਸ ਗੁਰਦੁਆਰਾ ਸਾਹਿਬ ਉਹ ਕਥਾ ਕਰ ਰਹੇ ਹੁੰਦੇ ਨੇ ਤੇ ਉੱਥੋਂ ਉਹਨਾਂ ਨੂੰ ਆ ਕੇ ਪਿੰਡ ਵਾਲਿਆਂ ਦੀ ਹਾਜ਼ਰੀ ਦੇ ਵਿੱਚ ਉੱਥੋਂ ਉਹ ਉਹਨਾਂ ਨੂੰ ਗ੍ਰਿਫਤਾਰ ਕਰਦੇ ਨੇ। ਤੇ ਭਾਈ ਗੁਰਦੇਵ ਸਿੰਘ ਕਾਉਂਕੇ ਕਹਿੰਦੇ ਨੇ ਕਿ ਮੈਨੂੰ ਪਹਿਲਾਂ ਇੱਕ ਵਾਰੀ ਘਰੇ ਲੈ ਕੇ ਚੱਲੋ। ਉਹ ਘਰੇ ਲੈ ਕੇ ਜਾਂਦੇ ਨੇ, ਉੱਥੇ 200 ਬੰਦੇ ਦੀ ਹਾਜ਼ਰੀ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕਰਕੇ ਲਿਜਾਇਆ ਜਾਂਦਾਗਾ। ਉਸੇ ਦਿਨ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਜਿਹੜੇ ਦੋਹਤਾ ਸੀਗਾ, ਉਹਦੀ ਮੌਤ ਹੋਈ ਹੁੰਦੀ ਆ। ਦੋਸਤੋ, ਤੁਸੀਂ ਸਮਝ ਸਕਦੇ ਹੋ ਕਿ ਦੋਹਤਾ ਜਿਹੜਾ ਪੋਤਾ, ਇਹ ਇੱਕ ਆਪਾਂ ਕਹਿ ਸਕਦੇ ਹਾਂ ਪੁੱਤਾਂ ਧੀਆਂ ਨਾਲੋਂ ਵੀ ਪਿਆਰੇ ਜਿਵੇਂ ਕਹਿੰਦੇ ਹੁੰਦੇ ਆ, ਮੂਲ ਨੂੰ ਵਿਆਜ ਪਿਆਰਾ ਹੁੰਦਾਗਾ, ਉਹਦੀ ਮੌਤ ਹੋਈ ਹੋਈ ਸੀ। ਲੇਕਿਨ ਉਹਦੇ ਬਾਵਜੂਦ ਪੁਲਿਸ ਭਾਈ ਸਾਹਿਬ ਨੂੰ ਘਰੋਂ ਲੈ ਜਾਂਦੇ ਨੇਗੇ। ਤੇ ਇਹ ਦੋਸਤੋ, ਜਿਹੜੀ ਮੈਂ ਗੱਲ ਤੁਹਾਨੂੰ ਕਰ ਰਿਹਾ, ਇਹ ਜਿਹੜੇ ਬੀਪੀ ਤਿਵਾੜੀ ਏਡੀਜੀਪੀ ਸਾਹਿਬ ਸੀਗੇ, ਉਹਨਾਂ ਦੀ ਰਿਪੋਰਟ ਦੇ ਮੁਤਾਬਕ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾਗਾ। ਉਸ ਤੋਂ ਬਾਅਦ ਦੋਸਤੋ, ਉਹਨਾਂ ਨੂੰ ਇੱਕ ਵਾਰੀ ਜਦੋਂ ਪਿੰਡ ਦੇ ਮੋਹਤਬਰ ਬੰਦੇ ਜਾਂਦੇ ਨੇ, ਉਹਨਾਂ ਦੀ ਰਿਕੁਐਸਟ ਦੇ ਉੱਪਰ ਇੱਕ ਵਾਰੀ ਭਾਈ ਸਾਹਿਬ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ, ਲੇਕਿਨ ਉਦੋਂ ਬਾਅਦ ਦੁਬਾਰਾ ਫੇਰ ਜਾ ਕੇ ਅਗਲੇ ਦਿਨ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਆਉਂਦੇ ਨੇ ਔਰ ਲੋਕਾਂ ਦੀ ਹਾਜ਼ਰੀ ਦੇ ਵਿੱਚ ਲੈ ਕੇ ਆਉਂਦੇ ਨੇ ਦੋਸਤੋ। ਉਸ ਤੋਂ ਬਾਅਦ ਭਾਈ ਸਾਹਿਬ ਤੇ ਘੋਰ ਤਸ਼ੱਦਦ ਕੀਤਾ ਜਾਂਦਾਗਾ, ਇੰਨਾ ਤਸ਼ੱਦਦ ਕੀਤਾ ਜਾਂਦਾ, ਜਿਹੜਾ ਸਵਰਨ ਸਿੰਘ ਘੋਟਣਾ ਉਸ ਸਮੇਂ ਦਾ ਸਭ ਤੋਂ ਵੱਡਾ ਜ਼ਾਲਮ ਸੀਗਾ, ਉਹ ਖੁਦ ਤੇ ਇੱਕ ਹਰਭਗਵਾਨ ਸਿੰਘ ਡੀਐਸਪੀ ਸੀਗਾ ਤੇ ਗੁਰਮੀਤ ਸਿੰਘ ਇੰਸਪੈਕਟਰ ਸੀਗਾ। ਗੁਰਮੀਤ ਸਿੰਘ ਪਿੰਕੀ ਨਹੀਂ, ਹੋਰ ਗੁਰਮੀਤ ਸਿੰਘ ਸੀਗਾ। ਗੁਰਮੀਤ ਸਿੰਘ ਇੰਸਪੈਕਟਰ ਸੀਗਾ ਤੇ ਇੱਕ ਚੰਨਣ ਸਿੰਘ ਏਐਸਆਈ ਸੀਗਾ। ਇਹਨਾਂ ਨੇ ਆਪਣੇ ਹੱਥੀਂ ਭਾਈ ਸਾਹਿਬ ਦੇ ਉੱਪਰ ਇੰਨਾ ਘੋਰ ਤਸ਼ੱਦਦ ਕੀਤਾ, ਉਹਨਾਂ ਦੇ ਨਹੁੰ ਖਿੱਚ ਦਿੱਤੇ ਗਏ, ਉਹਨਾਂ ਨੂੰ ਘੰਟਿਆਂ ਬੱਧੀ ਪੁੱਠਾ ਟੰਗਿਆ ਗਿਆ। ਜਦੋਂ ਕਿ ਭਾਈ ਗੁਰਦੇਵ ਸਿੰਘ ਕਾਉਂਕੇ ਨਾ ਤਾਂ ਭਗੌੜੇ ਸੀਗੇ, ਨਾ ਭਾਈ ਗੁਰਦੇਵ ਸਿੰਘ ਨੇ ਕੋਈ ਗੁਨਾਹ ਕੀਤਾ ਸੀਗਾ, ਬਿਲਕੁਲ ਬੇਗੁਨਾਹ, ਮਤਲਬ ਅਕਾਲ ਤਖਤ ਦਾ ਜਥੇਦਾਰ। ਸਿਰਫ ਉਹਨਾਂ ਦਾ ਗੁਨਾਹ ਕੀ ਸੀਗਾ, ਉਹ ਮੈਂ ਤੁਹਾਨੂੰ ਐਂਡ ਦੇ ਵਿੱਚ ਦੱਸੂਗਾ। ਪੂਰੀ ਵੀਡੀਓ ਦੇ ਨਾਲ ਦੋਸਤੋ ਬਣੇ ਰਹੋ। ਦੋ ਬੰਦੇ ਪਹਿਲਾਂ ਜਿਹੜੇ ਗਵਾਹ ਆਉਂਦੇ ਨੇ ਦੋਸਤੋ, ਰਣਜੀਤ ਸਿੰਘ ਤੇ ਹਰਚੰਦ ਸਿੰਘ, ਜਿਹੜੇ ਉਸ ਸਮੇਂ ਸੀਆਈਏ ਸਟਾਫ ਜਗਰਾਉਂ ਦੇ ਵਿੱਚ, ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਹੁੰਦਾਗਾ। ਇਹਨਾਂ ਦੀ ਗਵਾਹੀ ਆਉਂਦੀ ਆ, ਉਹ ਦੱਸਦੇ ਨੇ ਕਿ ਸਾਡੇ ਨਾਲ ਜਿਹੜਾ ਉਸ ਸਮੇਂ ਇਹਨਾਂ ਨੂੰ ਤਸ਼ੱਦਦ ਇਹਨਾਂ ਦੇ ਉੱਪਰ ਕੀਤਾ ਗਿਆ, ਸਾਡੀਆਂ ਅੱਖਾਂ ਦੇ ਸਾਹਮਣੇ ਤਸ਼ੱਦਦ ਕੀਤਾ ਗਿਆ।
ਜਦੋਂ ਘੋਟਣੇ ਨੇ ਵੇਖਿਆ ਵੀ ਇਹਦੇ ਉੱਤੇ ਕੰਬਲ ਦਿੱਤਾ ਹੋਇਆ ਤੇ ਹੀਟਰ ਲਾਇਆ ਹੋਇਆ, ਤਾਂ ਘੋਟਣੇ ਨੇ ਗੁਰਮੀਤ ਸਿੰਘ ਨੂੰ ਗਾਲਾਂ ਕੱਢੀਆਂ ਵੀ ਇਹ ਪਤੰਦਰਾ, ਤੇਰਾ ਭੈਣ ਦਾ ਖਸਮ ਆ ਜਿਹਨੂੰ ਤੂੰ ਮਤਲਬ ਕਿ ਉੱਤੇ ਕੰਬਲ ਦਿੱਤਾ ਤੇ ਹੀਟਰ ਲਾਇਆ ਹੋਇਆ। ਘੋਟਣੇ ਨੇ ਹੀਟਰ ਤੇ ਕਿੱਕ ਮਾਰੀ, ਕੰਬਲ ਪਰਾਂ ਲਾਹ ਕੇ ਸੁੱਟ ਦਿੱਤਾ ਤੇ ਉਹਦੇ ਚੱਡਿਆਂ ਦੇ ਵਿੱਚ ਠੁੱਡੇ ਮਾਰਨੇ ਸ਼ੁਰੂ ਕਰ ਦਿੱਤੇ। ਬਲੱਡ ਚਾਲੂ ਹੋ ਗਿਆ। ਤਾਂ ਘੋਟਣਾ ਇੱਕ ਐਸਪੀ ਨੂੰ ਕਹਿੰਦਾ, ਤੁਹਾਡੇ ਜਥੇਦਾਰ ਦਾ ਮੂਤ ਨਿਕਲ ਗਿਆ। ਉਹ ਕਹਿੰਦਾ, ਸਰਦਾਰ ਜੀ, ਮੂਤ ਨਹੀਂ ਨਿਕਲਿਆ, ਇਹਦਾ ਖੂਨ ਨਿਕਲਿਆ ਇਹਦਾ। ਉੱਥੋਂ ਦਫ਼ਤਰ ਦੇ ਸਾਹਮਣੇ ਲੈ ਕੇ ਚੱਕ ਕੇ ਭਾਈ ਸਾਹਿਬ ਨੂੰ, ਕਾਉਂਕੇ ਨੂੰ, ਉੱਥੇ ਅੰਦਰ ਇਹਨਾਂ ਨੇ ਗਿਟਮਿਟ ਕੀਤੀ, ਦਾਰੂ ਵਗੈਰਾ ਪੀਤੀ, ਪੈਗ ਸ਼ੈਗ ਲਾਏ ਇਹਨਾਂ ਨੇ। ਘੋਟਣਾ ਕਹਿੰਦਾ ਵੀ ਇਹਦੇ ਗੋਲੀ ਮਾਰੋ ਹੁਣ। ਭਾਵ ਇਹ ਸੀ ਵੀ ਜਦੋਂ ਘੋਟਣਾ ਅੰਦਰੋਂ ਨਿਕਲਿਆ ਬਾਰਾਂ ਦੇ ਵਿੱਚ ਆ ਕੇ ਖੜਾ ਹੋ ਗਿਆ, ਆਪਦਾ ਰਿਵਾਲਵਰ ਕੱਢਿਆ ਉਹਨੇ, ਛਾਤੀ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਸਿੱਟ ਕੇ। ਕੰਨਿਆ ਦਰਿਆ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਆ, ਜਿੱਥੇ ਆਮ ਲੋਕ ਫੁੱਲ ਪਾਉਣ ਜਾਂਦੇ ਨੇ ਅੱਜ ਕੱਲ੍ਹ। ਉੱਥੇ ਲਿਜਾ ਕੇ ਉਹਨਾਂ ਨੂੰ ਟੋਟੇ ਟੋਟੇ ਕਰਕੇ ਉਹ ਸਤਲੁਜ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ।
ਹੈਗਾ ਕਿ ਕਨੀਆਂ ਪਿੰਡ ਦੇ ਕੋਲੇ ਜਾ ਕੇ ਉਹਨਾਂ ਨੂੰ ਜਿਹੜਾ ਟੋਟੇ ਟੋਟੇ ਕਰਕੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਜਾਂਦਾ ਹੈ ਤੇ ਕਹਾਣੀ ਬਣਾਈ ਜਾਂਦੀ ਆ ਕਿ ਉਹ ਭਾਈ ਸਾਹਿਬ ਉੱਥੋਂ ਹੱਥਕੜੀ ਦੇ ਸਮੇਤ ਖਾੜਕੂ ਉਹਨਾਂ ਦੇ ਸਾਥੀ ਆਉਂਦੇ ਨੇ, ਉਹਨਾਂ ਨੂੰ ਛੁਡਾ ਕੇ ਲੈ ਜਾਂਦੇ ਨੇ, ਉਹ ਹੱਥਕੜੀ ਦੇ ਸਮੇਤ ਭੱਜ ਜਾਂਦਾ ਹੈਗਾ। ਜਿਹੜੀ ਇਹ ਰਿਪੋਰਟ ਬੀਪੀ ਤਿਵਾੜੀ ਦੀ ਜਿਹੜੀ ਰਿਪੋਰਟ ਹੈ ਏਡੀਜੀਪੀ ਦੀ, ਇਹ 30 ਸਾਲ ਤਕਰੀਬਨ ਇਹਨੂੰ ਦੱਬ ਕੇ ਰੱਖਿਆਗਾ। ਸਰਕਾਰਾਂ ਅਕਾਲੀ ਦਲ ਦੀਆਂ ਵੀ ਆਈਆਂ, ਕਾਂਗਰਸ ਨੇ ਤਾਂ ਕੱਢਣਾ ਹੀ ਕੀ ਸੀਗਾ, ਲੇਕਿਨ ਕਿਸੇ ਨੇ ਵੀ ਉਹ ਰਿਪੋਰਟ ਨੂੰ ਨਹੀਂ ਮਤਲਬ ਜਾਰੀ ਕੀਤਾ, ਨਾ ਉਹਦੇ ਤੇ ਕੋਈ ਕਾਰਵਾਈ ਕੀਤੀ, ਜਿਹਦੇ 'ਚ ਸਾਰੇ ਜਿਹੜੇ ਅਫਸਰ ਨੇਗੇ ਮੌਕੇ ਦੇ ਗਵਾਹਾਂ ਦੀਆਂ ਗਵਾਹੀਆਂ ਲੈ ਲੈ ਕੇ ਸਾਰਾ ਕੁਝ ਕਲੀਅਰ ਕੀਤਾ ਗਿਆ ਸੀਗਾ। ਪਰ ਦੋਸਤੋ, ਹੁਣ ਉਹ ਰਿਪੋਰਟ ਬਾਹਰ ਆ ਚੁੱਕੀ ਆ। ਉਸ ਰਿਪੋਰਟ ਦੇ ਉੱਪਰ ਤੁਹਾਨੂੰ ਪਤਾ ਹੁਣ ਪੂਰਾ ਜਿਹੜਾ ਰੌਲਾ ਪੈ ਰਿਹਾ ਹੈਗਾ ਤੇ ਅਕਾਲ ਤਖਤ ਸਾਹਿਬ ਦੇ ਹੁਣ ਜਥੇਦਾਰ ਨੇ ਜਿਹੜਾ ਕੱਲ ਹੁਕਮ ਕੀਤਾਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਇਸ ਰਿਪੋਰਟ ਦੇ ਉੱਪਰ ਕਾਰਵਾਈ ਕਰਵਾਓ, ਔਰ ਸਰਕਾਰ ਨੂੰ ਵੀ ਹੁਕਮ ਕੀਤਾਗਾ ਕਿ ਇਹਨਾਂ ਦੋਸ਼ੀ ਪੁਲਿਸ ਜਿਹੜੇ ਹੈਗੇ ਨੇ ਹੁਣ ਇਸ ਸਮੇਂ ਕੋਈ ਰਿਟਾਇਰ ਹੈ ਜਾਂ ਜੋ ਵੀ ਹੈਗਾ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ, 302 ਦਾ ਪਰਚਾ ਦਰਜ ਕੀਤਾ ਜਾਵੇ। ਦੋਸਤੋ, ਭਾਈ ਗੁਰਦੇਵ ਸਿੰਘ ਕਾਉਂਕੇ ਜਿਹੜੇ ਕਿ ਬਿਲਕੁਲ ਬੇਗੁਨਾਹ ਸੀਗੇ, ਉਹਨਾਂ ਦਾ ਦੋਸ਼ ਦੋਸਤੋ ਕੀ ਹੈ? ਮੈਂ ਜਿਹੜੀ ਤੁਹਾਨੂੰ ਪਹਿਲਾਂ ਕਿਹਾ ਸੀ ਤੁਹਾਨੂੰ ਲਾਸਟ ਦੇ ਵਿੱਚ ਦੱਸੂਗਾ। ਉਹਨਾਂ ਦਾ ਦੋਸ਼ ਦੋਸਤੋ ਇਹ ਸੀਗਾ ਕਿ ਉਹ ਕੀਰਤਨ ਕਰਦੇ ਸੀਗੇ। ਉਸ ਸਮੇਂ ਅਸੀਂ ਪੂਰੇ ਨੌਜਵਾਨ ਹੁੰਦੇ ਸੀਗੇ, ਸਾਡੇ ਨੇੜੇ ਪਿੰਡ ਝਨੇਰ ਉਹ ਕੀਰਤਨ ਕਰਨ ਆਏ। ਦੋਸਤੋ, ਅਸੀਂ ਕੀਰਤਨ ਜਦੋਂ ਸੁਣਦੇ ਸੀਗੇ, ਕੋਈ ਵੀ ਇੱਕ ਵਿਅਕਤੀ ਇਹੋ ਜਿਹੀ ਸੰਗਤ ਦੇ ਵਿੱਚ ਨਹੀਂ ਸੀ ਹੁੰਦਾ ਜਿਹੜਾ ਅੱਖਾਂ ਦੇ ਵਿੱਚੋਂ ਜਿਹੜਾ ਰੋਂਦਾ ਨਹੀਂ ਸੀ ਹੁੰਦਾ। ਉਹਨਾਂ ਦਾ ਦੋਸ਼ ਇਹ ਸੀਗਾ ਕਿ ਉਹ ਸੰਗਤਾਂ ਨੂੰ ਗੁਰੂ ਦੇ ਨਾਲ ਜੋੜਦੇ ਸੀ, ਅੰਮ੍ਰਿਤ ਛਕਾਉਂਦੇ ਸੀਗੇ ਉਹ ਲੋਕਾਂ ਨੂੰ। ਤੇ ਦੂਸਰਾ, ਉਹਨਾਂ ਕੋਲੇ ਜਿਹੜੇ ਲੋਕਾਂ ਦੇ ਰੌਲੇ ਰੱਪੇ ਹੁੰਦੇ ਸੀ, ਕੁੜੀਆਂ ਦੇ ਜਾਂ ਹੋਰ, ਭਾਈ ਸਾਹਿਬ ਉਹਨਾਂ ਦਾ ਬੈਠ ਕੇ ਫੈਸਲਾ ਕਰਾ ਦਿੰਦੇ ਸੀਗੇ ਤੇ ਉਹਨਾਂ ਦੀ ਕੋਈ ਵੀ ਬੰਦਾ ਗੱਲ ਮੋੜਦਾ ਨਹੀਂ ਸੀਗਾ। ਇਸ ਕਾਰਨ ਕਰਕੇ ਫਿਰ ਜਿਹੜੇ ਪੁਲਿਸ ਅਫਸਰ ਸੀ ਉਹਨਾਂ ਨੂੰ ਲੱਗਦਾ ਸੀਗਾ ਕਿ ਸਾਡੇ ਕੋਲ ਤਾਂ ਲੋਕ ਆਉਣੋਂ ਹੀ ਹਟ ਗਏ। ਆਪਾਂ ਤਾਂ ਉਹਨਾਂ ਦੀ ਖਾਤਰ ਵੀ ਆਂਸੂ ਬਹਾਉਣੇ ਆ। ਹੁਣ ਜਿਹੜਾ ਹਫਤਾ ਚੱਲ ਰਿਹਾਗਾ। ਮਤਲਬ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਉੱਥੇ ਜਾ ਕੇ ਮੱਥੇ ਟੇਕਦੇ ਨੇ ਸ਼ਹੀਦਾਂ ਨੂੰ। ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਔਰ ਹੋਰ ਅਨੇਕਾਂ ਜਿਹੜੇ ਆਪਣੇ ਜਿਹੜੇ ਸ਼ਹੀਦ ਨੇ, ਉਹਨਾਂ ਨੂੰ ਮੱਥੇ ਟੇਕਦੇ ਆ। ਪਰ ਦੋਸਤੋ, ਜਿਹੜੇ ਉਸ ਸਮੇਂ ਦੇ ਸ਼ਹੀਦ ਸੀਗੇ, ਜਿਹੜੇ ਸਾਡੀ ਜ਼ਿੰਦਗੀ ਦੇ ਵਿੱਚ ਸੀਗੇ, ਉਹਨਾਂ ਦੀ ਜ਼ਰੂਰ ਗੱਲਬਾਤ ਸੁਣਨੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।